ਰਾਣਾ, ਰਾਣਿਆ, ਬੂਟ ਟੁੱਟ ਜਾਣੇ ਰਾਣਿਆ। ਐ ਐ। ਮੁੰਡਿਓ, ਚਲੋ ਲਾਓ ਜ਼ੋਰ। ਆਹ ਕਰਾਉਂਦੇ ਬਾਬੇ ਹੱਥ।
ਹੈਂ? ਰੁਕਦੇ ਹੀ ਨਹੀਂ, ਰੁਕਦੇ ਨਹੀਂ ਪਏ।
ਲਓ ਵੀ ਮਿੱਤਰੋ, ਆਪਾਂ ਜਿੱਥੇ ਮੁਸਲਮਾਨ ਦੀ ਕਬਰ ਤੇ ਜਾਣਾ ਸੀ, ਪਹੁੰਚ ਚੁੱਕੇ ਆਂ। ਇਹ ਆ ਗੁਰਦੁਆਰਾ ਸਾਹਿਬ। ਉਹ ਉੱਧਰ ਚਲ ਗਏ ਸਾਰੇ ਹੀ। ਉਹ ਚਲ ਵੀ ਗਏ ਉੱਧਰ। ਮੁਸਲਮਾਨ ਦੀ ਕਬਰ ਤੇ ਆ ਛਿੱਤਰ ਮਾਰਦੇ ਆ ਆਪੋ ਆਪਣੇ ਚੱਪਲਾਂ ਨਾਲ। ਰਾਣਾ, ਰਾਣਿਆ, ਬੂਟ ਟੁੱਟ ਜਾਣੇ ਰਾਣਿਆ। ਐ ਐ। ਮੁੰਡਿਓ, ਚਲੋ ਲਾਓ ਜ਼ੋਰ। ਸੰਗਤਾਂ ਦੂਰੋਂ ਦੂਰੋਂ ਆ ਕੇ ਤੇ ਜੋੜੇ ਮਾਰਦੇ ਆ। ਤੇ ਹੁਣ ਆਪਾਂ ਵੀ ਇਹ ਰੀਤ ਨਿਭਾਵਾਂਗੇ ਮਾਰਨ ਦੀ। ਆਪਾਂ ਵੀ ਮਾਰ ਲਈਏ। ਵੇ ਮੁੰਡੇ ਕਿੱਡੇ ਖੁਸ਼ ਹਨ ਵੇਖ।
ਇਹੋ ਜਿਹੇ ਕੰਮਾਂ ਨੂੰ ਬੜੇ ਖੁਸ਼।
ਅੱਧਾ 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 ਨੰਬਰ ਮੁੰਡਿਆਂ ਨੇ ਘਸਾ ਲਿਆ ਏ।
ਰਾਣਾ ਦਾ ਬਲੌਗ ਵਾਲਾ ਕਿੱਥੇ ਆ?
ਰਾਣੇ ਨੇ ਅੱਧਾ ਬੂਟ ਘਸਾ ਲਿਆ ਉਹਦਾ ਮਾਰ ਮਾਰ ਕੇ ਥੱਲੇ। ਨੂਰਦੀਨ ਦੀ ਕਬਰ ਆ। ਨੂਰਦੀਨ ਦੀ ਕਬਰ ਹੀ। ਹੈਂ? ਤੇ ਭੱਜ ਗਏ ਨੂੰ ਆ ਕੇ ਪਹਿਲੇ। ਚਲੋ ਕੋਈ ਨਹੀਂ। ਚਲੋ, ਚਲੋ। ਚਲੋ, ਚਲੋ, ਕੋਈ ਨਹੀਂ। ਸਿੰਘੋ, ਜੋ ਹੋ ਗਿਆ, ਹੋ ਗਿਆ।
ਫੇਰ ਉਹ ਆ ਗਈ ਨਾ ਝੜਕਾਂ ਵਾਲੀ, ਛਪਰੀਆਂ ਵਾਲੀ। ਛਪਰੀ ਵਾਲੇ।
ਆਹ। ਇਹ ਮੁੰਡੇ ਨੇ ਨੋਕਾਂ ਵਾਲੀ ਜੁੱਤੀ ਪਾਈ ਆ ਉੱਤੇ। ਨੋਕ ਤੋੜ ਲਈ ਮੁੰਡੇ ਨੇ ਤੋੜ ਤੋੜ। ਚਾਹ ਪਕੌੜਿਆਂ ਦਾ ਲੰਗਰ ਲੱਗਿਆ। ਇਹ ਆ ਦੋਸਤੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਿੱਥੇ ਮੁਸਲਮਾਨ ਦੀ ਕਬਰ ਤੇ ਛਿੱਤਰ ਮਾਰੇ ਜਾਂਦੇ ਆ। ਉਸ ਦੀ ਕਬਰ ਉੱਧਰਲੀ ਸਾਈਡ ਪੈ ਜਾਂਦੀ।
ਬਾਬੇ ਆਪਦੇ ਜੌਹਰ ਵਿਖਾਉਂਦੇ ਆ। ਹੈਂ?
ਬਾਬਿਆਂ ਦੀ ਪੂਰੀ ਮਹਾਂ ਮਾਨਤਾ ਹੀ
ਤੇ ਹੋਰ। ਬਾਬਾ ਅਵਤਾਰ ਸਿੰਘ, ਬਾਬਾ ਅਵਤਾਰ ਸਿੰਘ ਜੀ। ਹਾਂ।
ਭਾਲਿਆ ਹੀ ਆਸੀ ਬਾਬਾ ਨੇ।
ਗੁਰੂ ਦੀਆਂ ਫੌਜਾਂ ਕਿੱਲੇ ਪੱਟਣ ਲੱਗੀਆਂ।
ਪਰਲੇ ਬੰਨੇ ਚੱਲ।
ਵਿਹਲਾ ਹੀ ਆਇਆ ਤਾਂ ਇੱਥੇ।
ਕਿੱਲੇ ਪੱਟਣ ਲੱਗੇ ਨਿਹੰਗ ਸਿੰਘ। ਇਹ ਤੋਂ ਬਚੋ।
ਜੇ ਕੋਲੇ ਖੜੇ ਆ।
ਉਹ ਕੀ?
ਇਹ ਤੋਂ ਬਾਹਰ ਹੋ ਗਿਆ ਕੰਮ।
ਇਸ ਤਰ੍ਹਾਂ ਨਹੀਂ ਪਾਸੇ ਹਟਦੇ। ਜਾ। ਇੱਥੋਂ ਬਚ ਕੇ ਰਹੇ। ਇਹਨੂੰ ਹੋ ਜਾ। ਆ ਕਰਾਉਂਦੇ ਬਾਬੇ ਹੱਥ।
ਵਾਲੇ ਹੈਂ ਵਾਲਾ ਰੁਕਦੇ ਹੀ ਨਹੀਂ, ਉਹ ਰੁਕਦੇ ਨਹੀਂ ਪਏ। ਬੜੀ ਦੂਰ ਚਲੇ ਗਏ।
ਗੱਲਾਂ ਕੱਢਦੇ ਬਈ। ਲੈ ਵੀ ਦੋਸਤੋ, ਮੇਲੇ ਦੀ ਸਮਾਪਤੀ ਕਰਦੇ ਹੋਏ ਅੱਜ ਪਿੰਡ ਨੂੰ ਵਾਪਸੀ ਕਰਨ ਲੱਗੇ ਆ। ਟਰੈਕਟਰ ਤੋਰ ਲਿਆ ਆਪਾਂ, ਇਹ ਪਿੰਡ ਨੂੰ ਵਾਪਸੀ ਕਰ ਲਈ ਆ।
ਜਾਣਦੇ ਗੁੱਸੇ ਨੂੰ ਹੁਣ ਕਿ ਮੇਲਾ ਲੁੱਟ ਕੇ ਜਾਏਗਾ।
ਇਹ ਮੇਲਾ ਲੁੱਟ ਕੇ ਜਾਣਾ ਆਪਾਂ।
ਪਰ ਦੋਸਤੋ ਕਹਿਣਾ ਮੈਂ ਨਾ ਵੇਖਿਆ ਗਿਆ, ਇਹ ਚੰਗਾ ਭਲਾ ਤੇ ਜੇ ਜਾਂਦੇ ਜਾਂਦੇ ਕਿਤੇ ਮੈਂ ਕਿਹਾ ਨਾ ਜਾਂਦੇ ਜਾਂਦੇ ਸਾਫੇ ਦਾ ਕਾਰਡ ਲੈ ਲਓ ਮੇਰੇ ਵੀਰ।
ਆ ਵਧੀਆ ਮੇਲਾ ਵੇਖਿਆ ਗਿਆ ਫਿਰ।
ਮੈਂ ਜਿਹੜੀ ਗੱਲ ਆ ਕਰਨਿਆ, ਤੇਰਾ ਕਿਹੜਾ ਸਾਲਿਆ ਤੂੰ ਮੈਂ ਕੁੰਡਾ ਕਰਕੇ ਆਇਆ।
ਹਾਂ।
ਮੈਂ ਕੀ ਆਖਣਾ?
ਆਹੋ।
ਪਹਿਲਾਂ ਬਿਆਨ ਦਿੱਤੇ ਹੈਗੇ ਪੱਕੇ ਹੀ ਉਹਨੂੰ ਇੱਕ।
ਬਿਆਨ ਦਿੱਤੇ ਆ।
ਪਤਾ ਹੀ ਨਹੀਂ
ਕਿਹੜਾ ਬਿਆਨ ਕਰਦੇ?
ਲੱਭਾ ਤੈਨੂੰ ਕੁਛ ਕਿ ਨਹੀਂ? ਕਾਕੇ ਨੂੰ ਕਾਹਲੀ ਪੈਣ ਡਈ ਆ।
ਕਿੱਦਣ ਦਾ ਬਣਾਇਆ?
ਕੀ? ਉਦਣ ਦਾ ਹੀ ਆ, ਉਦਣ ਦਾ ਹੀ, ਆਹੋ।
ਵਲੌਗਰਾਂ ਸਾਹਮਣੇ ਕਰਾ ਬੇਇੱਜ਼ਤੀ ਲੋਕਾਂ ਨੇ।
ਕਹੇ ਇਹ ਤਾਂ ਵਲੌਗਰ ਬੜੇ ਬਿਮਾਰ ਹੋ ਗਏ, ਇਹਦੇ ਵਿੱਚੋਂ ਘਾਟਾ ਪੈ ਗਿਆ।
ਓਏ, 1.5 ਮਿਲੀਅਨ ਸ਼ੱਕਰਪਾਰਾ। ਓਏ ਯਾਰ, ਪਾਈਓ ਮਾਮਾ ਕੇ ਸਾ।
ਹੈਂ?
ਮਾਮਾ ਹੋਈਏ ਸ਼ਾਮਲ।
ਹੋ ਵਾਹ ਵਾਹ ਕੇ ਸ਼ਾਮਲ ਕਰੋ ਤੇ।
ਵਿਖਾ ਲੈ ਇੱਕ ਰਾਂ ਗਾੜੀਆਂ ਆ ਜਾਓ, ਇੱਕ ਰਾਂ ਵਿਖਾ।
ਆਹੋ, ਖਾਲਸਾ ਜੀ ਆਵੇ।
ਆਪਾਂ ਸੰਗਤ ਵਿਖਾਉਣੀ ਆ।
ਸੰਗਤਾਂ।
ਓਏ ਵਿਖਾਉਣ ਦੇ ਬੱਚੇ ਪਿੱਛੇ।
ਬੱਚੇ ਆ ਪੂਰੇ ਆ ਨਾਗ।
ਸਪੈਸ਼ਲ ਮੂੰਹ ਆਇਓ। ਉਹ ਇੱਕ ਦਿਖਣ ਨਹੀਂ ਦਿਆ, ਕਾਲਾ ਆ।
ਅੱਛਾ, ਉਹ ਇੱਕ ਵਿੱਚ ਵੀ ਹੈਗਾ ਵਾ।
ਚਲੋ ਚਲੋ, ਆਜੋ ਆਜੋ।
ਹਾਂਜੀ, ਹੁਣ ਰਵਾਨਗੀ ਆਪਾਂ ਪਿੰਡ ਨੂੰ ਕਰ ਲਈ ਆ। ਮੁੰਡਿਆਂ ਦੇ ਚਿਹਰੇ ਵੇਖੋ ਕਿਵੇਂ ਦੇ ਸੈਡ ਹੋਏ ਫਿਰਦੇ ਆ। ਤੇ ਇੱਧਰ ਸਾਡੇ ਨਾਲ ਗਾਉਂਡਰ ਸਾਹਿਬ ਬੈਠੇ ਨੇ। ਪਰਾਂ ਨੂੰ ਮੂੰਹ ਕਰ, ਗਾਉਂਡਰ ਨੇ ਪਰਾਂ ਨੂੰ ਮੂੰਹ ਕਰ ਲਿਆ।
ਮੈਨੂੰ ਵਲੌਗ ਤੋਂ ਸ਼ਰਮ ਜਿਹੀ ਆਉਂਦੀ ਯਾਰ।
ਇਹ ਸੋਨਾ, ਸੋਨਾ ਸਾਡਾ ਬੈਠਾ ਆ ਇਹ। ਸੋਨਾ, ਕਿਸ ਤਰ੍ਹਾਂ ਮਹਿਸੂਸ ਹੋਣ ਡਿਆ ਅੱਜ ਪਿੰਡ ਨੂੰ ਚੱਲੇ ਆਪਾਂ?
ਮਹਿਸੂਸ ਹੋਵੇ ਦਾ ਹੀ ਆ, ਜਿਵੇਂ ਤੁਹਾਡੇ ਮਨ 'ਚ ਵਿਚਾਰ ਚੱਲਣ ਦੇ ਉਹ ਕੋਈ ਆ।
ਕੋਈ ਫਰਕ ਨਹੀਂ। ਸੁਪਨੇ 'ਚ ਬ੍ਰੈਡ ਦੇ ਚੇਤੇ ਆਉਣਗੇ ਇੱਕ ਵਾਰੀ ਹੁਣ। ਆਹੋ, ਤੇ ਤਾਇਆ ਕਿੱਥੇ ਆ?
ਕਦੋਂ ਦਾ ਬਣਾਇਆ ਆਪਾਂ?
ਇਹ ਵਾਹਵਾ ਚਿਰ ਦਾ ਬਣਾਇਆ, ਵਾਹਵਾ ਚਿਰ ਦਾ ਹੀ।
ਤੁਸੀਂ ਸਬਸਕ੍ਰਾਈਬ ਕਰੋ ਬਸ।
2000 ਸਬਸਕ੍ਰਾਈਬਰ ਹੈਗਾ ਆਪਣਾ, 2000 ਸਬਸਕ੍ਰਾਈਬਰ।
ਘੋੜੇ ਵਿਖਾ ਦੇ ਜਾਂਦੀ ਯਾਰ ਇਹਨਾਂ ਨੂੰ, ਦਰਸ਼ਕਾਂ ਨੂੰ ਘੋੜੇ ਵਿਖਾ ਦੇ ਜਾਂਦੀ ਯਾਰ।
ਇਹ ਵੀਡੀਓ ਬਣਾਉਂਦੇ, ਤਾਏ ਦੀ ਵੀਡੀਓ ਬਣਾ।
ਹੈਂ?
ਤਾਏ ਦੀ ਵੀਡੀਓ ਬਣਾ ਯਾਰ।
ਆ ਬੱਲੇ ਤਾਇਆ। ਆ ਤਾਇਆ ਆਂਹਦਾ ਫੋਲੋ ਕਰੋ ਸਾਰੇ, ਸਬਸਕ੍ਰਾਈਬ ਕਰੋ।
ਰੀਅਲ ਸ਼ੱਕਰਪਾਰਾ।
ਵੱਧ ਤੋਂ ਵੱਧ ਸਹਿਯੋਗ ਦਿਓ ਵੀਰ ਦਾ। ਬੰਦਾ ਆਪਣਾ ਹੀ ਆ।
ਆਹੋ।
ਵੀਰ ਆ ਆਪਣਾ। ਵੋਟ ਦੋ ਵੀਰ। ਸਾਰੇ ਵੀਰ ਹੀ ਹੈਗੇ। ਕਿਹਦੀ ਕਿਹਦੀ ਸਪੋਰਟ ਕਰਾਈਏ, ਸਾਰੇ ਵੀਰ ਹੀ ਆ।
ਕਿਹਨੂੰ ਕਿਹਨੂੰ ਸਪੋਰਟ ਕਰੀਏ ਹੁਣ, ਮੁੰਡਿਆਂ ਦੇ ਆ।
ਨਹੀਂ, ਕੀ ਹਿਸਾਬ ਕਿਤਾਬ ਕੱਲ੍ਹ ਵਿਖਾ ਵੀ।